ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅਸੀਂ ਆਏ ਅੱਜ ਸੰਗਰੂਰ ਗੁਰਸ਼ੇਰ ਨੂੰ ਦਵਾਈ ਦਵਾਉਣ। ਹੁਣ ਥੋੜਾ ਜਿਹਾ ਫਰਕ ਪਿਆ, ਹੁਣ ਆਪਣੇ ਪਾਪਾ ਨਾਲ ਚੱਲਿਆ ਗੁਰਸ਼ੇਰ ਸਿੰਘ।
ਚਲੋ ਬਾਏ।
ਕਿੱਥੇ ਚੱਲੇ ਪੁੱਤ?
ਤੇ bye bye.
Bye ਗੁਰਸ਼ੇਰ, ਬਾਏ
Bye bye ਕਹਿ। ਕਹਿ ਬਾਏ ਬਾਏ।
ਗੁਰਸ਼ੇਰ ਪੁੱਤ, ਬਾਏ।
ਕਹਿ ਬਾਏ ਬਾਏ ਅਸੀਂ।
ਗੱਡੀ 'ਚ ਬੈਠ ਕੇ ਨਹੀਂ ਬੋਲਦਾ ਇਹ ਕਿਸੇ ਨਾਲ।
ਬਾਏ ਬਾਏ ਕਹਿ।
ਬਾਏ ਪੁੱਤੂ। ਗੁਰਸ਼ੇਰ ਬੋਲਦੇ ਕਿਉਂ ਨਹੀਂ ਪੁੱਤ? ਬਾਏ ਚਿੜੀਏ, ਬਾਏ
ਬਾਏ ਕਹਿ ਬਾਏ ਬਾਏ।
ਬਾਏ ਬਾਏ। ਜਾਓ ਜਾਓ, ਘੁੰਮੀ ਕਰਿਓ, ਮੂਡ ਫਰੈਸ਼ ਹੋ ਜੂ। ਆਹਾ, ਪਿਓ ਪੁੱਤ ਖੇਲਦੇ ਦੋਨੇ,
ਇਹ ਇਹ
ਚਿਰੀ ਮੇਰੀ ਖੇਲਦੀ ਆ।
ਜਿਹੜੀ ਤਾਂ ਬਹੁਤ ਖਰਾਬ ਬਣ ਗਈ।
ਬਾਲਾ ਖਰਾਬ ਹੋ ਗਿਆ ਹੁਣ
ਬਰੂੰ ਬਰੂੰ ਗੱਡੀ ਚੱਲਦੀ ਆ।
ਕੁਛ ਨਾ, ਹੁਣ ਬਿਮਾਰ ਹੋਣ ਕਰਕੇ ਥੋੜਾ ਜਿਹਾ ਉਹ ਕਰਦਾ।
ਬਰੂੰ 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 ਗੱਡੀ ਕਿਵੇਂ ਚੱਲਦੀ ਆ?
ਸਰਬੀ ਦਾ ਕੂਲਰ ਲਾਤਾ ਉਧਰ ਉੱਥੇ ਖੇਡਣ ਲੱਗਾ ਕੂਲਰ ਤੇ।
ਅੱਛਾ,
ਬਬੜੀ ਪੱਗ ਲਾਤੀ ਫੜ ਕੇ ਥੱਲੇ,
ਬਰੂੰ ਬਰੂੰ
ਖੇਲਦਾ ਸੀਗਾ।
ਹਮ, ਬਾਲ ਪੱਟ ਕੇ ਤੇ ਪੱਗ ਲਾਤੀ ਦੋਨੇ ਹੱਥਾਂ ਨਾਲ ਫੜ ਕੇ।
ਬਰੂੰ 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 ਹੂੰ ਬਰੂੰ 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 ਗੱਡੀ
ਡਰਨ ਡਰਨ ਡਰਨ
ਚੱਲਦੀ ਹੈ।
ਡਰਨ ਡਰਨ ਡਰਨ। ਕਿਵੇਂ ਚੱਲਦੀ ਹੈ ਪੁੱਤ ਗੱਡੀ? ਵਾਹਿਗੁਰੂ ਜੀ, ਹਾਂਜੀ ਵਾਹਿਗੁਰੂ। ਹਮ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਬਾਹਰ ਮੌਸਮ ਵਧੀਆ ਗਾ ਊਂ ਇੱਥੇ ਪੈਣ।
ਤੇ ਭੈਣ ਨੂੰ ਦਰਦ ਦੂਸਰੀ ਖਾਊਗੀ ਮੁੰਡੇ ਨੂੰ।
ਨਹੀਂ, ਇੱਥੇ ਮੌਸਮ ਊਂ ਸੋਹਣਾ ਗਾ, ਅੰਦਰ ਨਾਲੋਂ ਏਸੀ ਨਾਲੋਂ ਤਾਂ ਵਧੀਆ ਗਾ, ਨੈਚੁਰਲ ਹਵਾ। ਖੜ ਜਾ ਫਿਰ, ਖੜ ਜਾ। ਕਰਾਵਾਂ ਸ਼ਰਾਰਤਾਂ, ਕਰਾਵਾਂ ਸ਼ਰਾਰਤਾਂ ਸੋਹਣੀ ਚਿਰੀ ਤੋਂ ਕਰਾਵਾਂ ਸ਼ਰਾਰਤਾਂ ਮੈਂ। ਚਿੜਿਆ ਜਿਹਾ, ਉਹ ਚਿੜਿਆ ਜਿਹਾ, ਕੀ ਤੁਸੀਂ ਸ਼ਰਾਰਤਾਂ ਕਰੀ ਜਾਂਦੇ ਹੋ?
ਮੁੰਡਾ ਨਾ ਬਹੁਤ ਸ਼ਰਾਰਤੀ ਹੋ ਗਿਆ ਹੁਣ। ਲਓ ਜੀ, ਤੁਹਾਡਾ ਆਪਣਾ ਗੁਰਸ਼ੇਰ ਨਹਾ ਧੋ ਕੇ ਰੈਡੀ ਹੋ ਗਿਆ। ਨੁਹਾਇਆ ਤਾਂ ਜੀ ਵੈਸੇ ਮੈਂ ਡਰਦੀ ਡਰਦੀ ਨਹੀਂ ਆ, ਕਿਉਂਕਿ ਇਹਨੂੰ ਬੁਖਾਰ ਬਹੁਤ ਜ਼ਿਆਦਾ ਸੀਗਾ। ਸਵੇਰੇ ਚਾਰ ਵਜੇ ਵੀ ਦਵਾਈ ਦਿੱਤੀ, ਹੁਣ ਵੀ ਦਵਾਈ ਦੇ ਕੇ ਫਿਰ ਨੁਹਾਇਆ, ਕਿਉਂਕਿ ਇਹ ਪਰਸੋਂ ਦਾ ਨੁਹਾਇਆ ਹੋਇਆ ਸੀ। ਦੋ ਦਿਨ ਬਹੁਤ ਜ਼ਿਆਦਾ ਬਿਮਾਰ ਰਿਹਾ ਇਹ, ਇਸ ਕਰਕੇ ਹੀ ਅਸੀਂ ਕੱਲ੍ਹ ਬਲੌਗ ਨਹੀਂ ਪਾ ਪਾਏ। ਹਾਂਜੀ, ਕੀ ਕਹਿੰਦੇ ਹੋ ਪੁੱਤ? ਹਾਂਜੀ ਪੁੱਤ। ਕੱਲ੍ਹ ਸੰਗਰੂਰ ਗਏ, ਸੰਗਰੂਰੋਂ ਦਵਾਈ ਦਵਾ ਕੇ ਲੈ ਕੇ ਆਏ। ਪਰਸੋਂ ਪਹਿਲਾਂ ਰਾਤ ਨੂੰ ਬਾਰਾਂ ਵਜੇ ਲੈ ਕੇ ਗਏ ਬਰਨਾਲੇ ਸਿਧਾਣਾ ਹੋਸਪਿਟਲ, ਉੱਥੋਂ ਠੀਕ ਨਹੀਂ ਹੋਇਆ। ਫਿਰ ਕੱਲ੍ਹ ਅਸੀਂ ਸੰਗਰੂਰ ਲੈ ਕੇ ਗਏ, ਉਹ ਡਾਕਟਰ ਤੋਂ ਹੀ ਇਹ ਠੀਕ ਹੁੰਦਾ। ਹੁਣ ਕੁਛ ਫਰਕ ਹੈ, ਬਟ ਚਿੜਚਿੜਾਪਨ ਤਾਂ ਹੈਗਾ, ਰੋਣ ਰੋਣ। ਹੁਣ ਨਹਾ ਕੇ ਥੋੜ੍ਹਾ ਜਿਹਾ ਖੇਡਣ ਲੱਗਿਆ। ਇਹ ਮੁੰਡਾ ਨਾ ਹੁਣ ਸੱਚੀ ਡਰਨ ਤੋਂ, ਡਿੱਗਣ ਤੋਂ ਜਮਾਂ ਡਰਦਾ ਨਹੀਂ ਹੈਗਾ, ਜਮਾਂ ਵੀ। ਸੌਂ ਲੱਗੇ ਇੰਨੀ ਇਹਦੇ ਤੇ ਨਾ ਉੱਲੂ ਵਾਂਗੂ ਅੱਖ ਰੱਖਣੀ ਪੈਂਦੀ ਆ ਸਾਨੂੰ ਹੁਣ, ਇੱਲ ਵਾਂਗੂ।
ਹੂੰ
ਲੈ ਸਰਦਾਰ ਜੀ ਦੇਖੋ ਬੈਠੇ,
ਹੂੰ ਹੂੰ ਚਲੋ ਭਾਈ, ਚਲੋ ਚਲੋ ਬਾਹਰ ਚਲੀਏ।
ਪੂਰਾ ਖੁਸ਼ ਹੈ ਇਹਦੇ ਚ। ਗੁਰਸ਼ੇਰ, ਹਾਂਜੀ ਪੁੱਤ, ਕੇਕ ਖਵਾ ਦਿਓ ਵੀਰੇ ਨੂੰ।
ਓਏ, ਕੇਕ ਤਾਂ ਖਵਾ ਦੇ ਵੀਰੇ ਨੂੰ।
ਉਹ ਮੈਂ ਚੱਲ ਚੱਲ ਵੀ ਲਾ ਲਓ ਬਣਾ ਇੱਕ ਮਿੱਠਾ ਹੋਊਗਾ।
ਹੈਪੀ ਬਰਥਡੇ ਪੁੱਤ।
Happy birthday.
To you, happy birthday to to, happy birthday to to.
ਤੂੰ ਤੂੰ happy birthday. ਆਇਆ ਵੀਰੇ ਨੂੰ ਕੇਕ ਖਵਾਈ ਆਇਆ।
ਲਓ
ਓਏ ਗੁਰਸ਼ੇਰ।
ਆ ਜਾ। ਓਏ, ਕੇਕ ਤਾਂ ਖਵਾ ਦੋ ਉਹਨੂੰ ਵਿਚਾਰੇ ਨੂੰ। ਦਲਸ਼ੇਰ ਕਿੱਥੇ ਫਿਰਦਾ?